ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੂਹਲੀ ਕਲਾਂ ਨਗਰ 'ਚ ਤੇ ਇਹਨਾਂ ਨੇ ਮੰਗ ਕੀਤੀ ਸੀ ਵੀ ਸਾਨੂੰ ਭਾਂਡਿਆਂ ਦੀ ਜਿਹੜੀ ਕਮੀ ਹੈ, ਜੇ ਅਸੀਂ ਕੋਈ ਧਾਰਮਿਕ ਸਮਾਗਮ ਕਰਾਉਂਦੇ ਹਾਂ ਤਾਂ ਸਾਨੂੰ ਭਾਂਡਿਆਂ ਦੀ ਬੜੀ ਕਮੀ ਪੈਂਦੀ ਹੈ। ਇਹਨਾਂ ਨੂੰ ਭਾਂਡੇ ਦੇਣ ਆਇਆ ਸੀ, ਜਿਹਦੇ ਵਿੱਚ ਪ੍ਰਧਾਨ ਜੀ ਨੇ ਆਗਿਆ ਕੀਤੀ ਹੈ 100 ਥਾਲ, 100 ਗਲਾਸ, 100 ਚਮਚਾ ਤੇ 100 ਕੌਲੀ। ਤੇ ਹਰੇਕ ਪਿੰਡ 'ਚ ਮੈਂ ਚਾਹੇ ਕੋਈ ਕੈਂਸਰ ਵਾਲੇ ਮੇਰੇ ਵੀਰ ਹੋਣ, ਚਾਹੇ ਕੋਈ ਆਪਣਾ ਬੱਚੀਆਂ ਦਾ ਗਰੀਬ ਦੀਆਂ ਜਿਹਦੇ ਕੋਈ ਮਾਂ ਪਿਓ ਨਹੀਂ ਹੈਗੇ, ਫੀਸ ਹੋਵੇ ਉਹਦੀ, ਇਹ 'ਚ ਮੈਂ ਹਮੇਸ਼ਾ ਹੀ ਕਹਿੰਦਾ ਵੀ ਸਾਨੂੰ ਪੈਸੇ ਮਿਲਦੇ ਨੇ, ਉਹ ਬੱਚਿਆਂ ਦੀ ਫੀਸ 50,000 ਰੁਪਈਆ ਤੇ 1.5 ਕੁ ਲੱਖ ਰੁਪਈਆ ਮੈਂ ਕੈਂਸਰ ਵਾਲੇ ਵੀਰਾਂ ਨੂੰ ਦੇ ਦੇਣਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਨਗਰ ਨਿਵਾਸੀਆਂ ਦੀ ਮੰਗ ਤੇ ਭਗਤ ਰਵਿਦਾਸ ਜੀ ਸਭਾ ਬਣੀ ਹੋਈ ਹੈ ਇਸ ਕੂਹਲੀ ਨਗਰ, ਕੂਹਲੀ ਕਲਾਂ ਨਗਰ 'ਚ। ਤੇ ਇਹਨਾਂ ਨੇ ਮੰਗ ਕੀਤੀ ਸੀ ਵੀ ਸਾਨੂੰ ਭਾਂਡਿਆਂ ਦੀ ਜਿਹੜੀ ਕਮੀ ਹੈ, ਜੇ ਅਸੀਂ ਕੋਈ ਧਾਰਮਿਕ ਸਮਾਗਮ ਕਰਾਉਂਦੇ ਹਾਂ ਤਾਂ ਸਾਨੂੰ ਭਾਂਡਿਆਂ ਦੀ ਬੜੀ ਕਮੀ ਪੈਂਦੀ ਹੈ। ਤੇ ਮੈਂ ਫਿਰ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਪ੍ਰਧਾਨ ਜੀ ਤੋਂ ਆਗਿਆ ਕਰਾ ਕੇ ਭਾਂਡਿਆਂ ਦੀ, ਅੱਜ ਇਹਨਾਂ ਨੂੰ ਭਾਂਡੇ ਦੇਣ ਆਇਆ ਸੀ, ਜਿਹਦੇ ਵਿੱਚ ਪ੍ਰਧਾਨ ਜੀ ਨੇ ਆਗਿਆ ਕੀਤੀ ਹੈ 100 ਥਾਲ, 100 ਗਲਾਸ, 100 ਚਮਚਾ ਤੇ 100 ਕੌਲੀ। ਇਹ ਸਾਰੇ ਨਗ ਇਹਨਾਂ ਨੂੰ ਜਿਹੜੀ ਆਪਣੀ ਸਭਾ ਬਣੀ ਹੋਈ ਹੈ ਰਵਿਦਾਸ ਭਗਤ ਦੀ ਸਭਾ, ਇਹਨਾਂ ਨੂੰ ਸੰਭਾਲ ਕੇ ਨੇ ਭਾਂਡੇ। ਇਸ ਕਰਕੇ ਹੋਰ ਪਿੰਡਾਂ 'ਚ ਵੀ ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਨਾ ਭਾਂਡੇ ਦਿੱਤੇ ਹੁਣ। ਇੱਥੇ ਜੇ ਇੱਕ ਵਾਰ ਅੱਗੇ ਵੀ ਦੇ ਕੇ ਗਿਆ ਸੀ ਮੈਂ, ਇੱਥੇ ਸ਼ਾਇਦ ਗੁਰਦੁਆਰਾ ਸਾਹਿਬ ਨੂੰ ਦੇ ਕੇ ਗਿਆ ਸੀਗੇ, ਇੱਕ ਸੈੱਟ ਅੱਗੇ ਵੀ ਦੇ ਗਏ ਤੇ ਦੁਬਾਰਾ ਇਹਨਾਂ ਨੇ ਫਿਰ ਮੰਗਿਆ ਸੀ। ਪਹਿਲਾਂ 10 ਸਾਲ ਹੋ ਗਏ ਜਦ ਦੇ ਗਿਆ ਸੀ। ਤੇ ਹਰੇਕ ਪਿੰਡ 'ਚ ਮੈਂ ਚਾਹੇ ਕੋਈ ਕੈਂਸਰ ਵਾਲੇ ਮੇਰੇ ਵੀਰ ਹੋਣ, ਚਾਹੇ ਕੋਈ ਆਪਣਾ ਬੱਚੀਆਂ ਦਾ ਗਰੀਬ ਦੀਆਂ ਜਿਹਦੇ ਕੋਈ ਮਾਂ ਪਿਓ ਨਹੀਂ ਹੈਗੇ, ਫੀਸ ਹੋਵੇ ਉਹਦੀ, ਇਹ 'ਚ ਮੈਂ ਹਮੇਸ਼ਾ ਹੀ ਕਹਿੰਦਾ ਵੀ ਸਾਨੂੰ ਪੈਸੇ ਮਿਲਦੇ ਨੇ, ਉਹ ਬੱਚਿਆਂ ਦੀ ਫੀਸ 50,000 ਰੁਪਈਆ ਤੇ 1.5 ਕੁ ਲੱਖ ਰੁਪਈਆ ਮੈਂ ਕੈਂਸਰ ਵਾਲੇ ਵੀਰਾਂ ਨੂੰ ਦੇ ਦੇਣਾ। ਬਾਕੀ ਜੋ ਭਾਂਡੇ ਜੋ ਸਹੂਲਤ ਮਿਲਦੀ ਹੈ ਸ਼੍ਰੋਮਣੀ ਕਮੇਟੀ ਵੱਲੋਂ, ਉਹ ਲਿਆ ਕੇ ਇਹਨਾਂ ਨਗਰਾਂ 'ਚ ਦੇਈਦੀ ਹੈ। ਸਾਡੇ ਬਹੁਤ ਸਤਿਕਾਰਯੋਗ ਇੱਥੋਂ ਨਗਰ ਦੇ ਸਾਡੇ ਆਗੂ ਨੇ ਨਾਜਰ ਸਿੰਘ ਜੀ ਕੂਹਲੀ, ਇਹਨਾਂ ਵੱਲੋਂ ਹੁਕਮ ਹੋਇਆ ਸੀ ਮੈਨੂੰ ਤੇ ਮਨਜੀਤ ਸਿੰਘ ਵੀ ਭਾਂਡੇ ਸਾਨੂੰ ਜ਼ਰੂਰ ਦਿਓ। ਉਹ ਭਾਂਡੇ ਅੱਜ ਅਸੀਂ ਲੈ ਕੇ ਇਹਨਾਂ ਕੋਲ ਪਹੁੰਚੇ ਹਾਂ, ਇਹਨਾਂ ਦੇ ਸਪੁਰਦ ਕਰਤੇ ਨੇ। ਤੇ ਇਸੇ ਤਰ੍ਹਾਂ ਪ੍ਰਮਾਤਮਾ ਦੀ ਹੁਕਮ ਨਾਲ ਅਸੀਂ ਸੇਵਾ ਕਰੀ ਜਾਂਦੇ ਹਾਂ ਜੋ ਸ਼੍ਰੋਮਣੀ ਕਮੇਟੀ ਦੀ ਹੈ। ਤੇ ਇਸ ਕਰਕੇ ਜੋ ਵੀ ਸਾਨੂੰ ਸੰਗਤ ਹੁਕਮ ਕਰਦੀ ਆ, ਉਹਦੇ ਉੱਤੇ ਫੁੱਲ ਚੜਾ ਕੇ ਉਹਨਾਂ ਦਾ ਕੰਮ ਕਰਾ ਦੇਈਦਾ ਜੀ। ਇੰਨੀ ਗੱਲ ਆਖ ਕੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੇ ਅੱਜ ਭਾਂਡੇ ਦਿੱਤੇ ਗਏ ਨੇ, ਕਿੰਨੇ ਕਿੰਨੇ ਦਿੱਤੇ ਗਏ ਨੇ ਜੀ?
ਇਹ 100 ਥਾਲ ਆ ਜੀ।
ਹਾਂਜੀ।
ਜਿਹਦੇ ਵਿੱਚ ਕੌਲੀਆਂ ਨੇ।
ਠੀਕ ਹੈ ਜੀ।
ਤੇ ਇਹਦੇ ਨਾਲ 100 ਗਲਾਸ ਹੈ ਤੇ 100 ਚਮਚਾ ਹੈ ਤੇ 100 ਕੌਲੀ ਹੈ।
ਜੀ।
ਇਹ ਨਗ 100-100 ਨਗ ਆ ਚਾਰ।
ਠੀਕ ਹੈ ਜੀ।